ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਜਲ੍ਹਿਆਂ ਵਾਲੇ ਬਾਗ ਤੇ ਆ ਅਸੀਂ ਹੁਣ ਪਹੁੰਚੇ ਹਾਂ ਜਲ੍ਹਿਆਂਵਾਲਾ ਬਾਗ ਤੇ ਰੀਤ ਗੁਰਵਾਨ ਸਾਰੇ ਫੈਮਿਲੀ ਦੇ ਨਾਲ। ਇੱਧਰ ਰੀਤ।
ਗੁਰਬਾਨ।
ਇਹ ਆ ਜੀ ਜਲ੍ਹਿਆਂ ਵਾਲੇ ਬਾਗ ਦਾ ਸਾਰਾ ਸਾਰਾ ਗਾਰਡਨ। ਤੇ ਇਹ ਗਿਆ ਥੱਕ ਆਪਾਂ ਚਲੋ, ਇਹ ਆਪਾਂ ਦੇਖਦੇ ਹਾਂ। ਆ ਜਾਓ। ਇਹ ਆ ਸਾਰੀ ਪਾਰਕ ਵਗੈਰਾ। ਇੱਧਰ ਅਸੀਂ ਜਾਵਾਂਗੇ ਗੈਲਰੀ ਤੇ ਅਮਰਜੋਤ। ਚਲੋ। ਹੁਣ ਅਸੀਂ ਜਾਵਾਂਗੇ ਜਿੱਥੇ ਜੋਤ ਜਗਦੀ ਹੈ ਜੀ ਸ਼ਹੀਦਾਂ ਦੀ। ਖੂਹ, ਜਿੱਥੇ ਖੂਹ ਆ ਜਿਹੜਾ ਜੀ, ਜਦੋਂ ਜਲ੍ਹਿਆਂ ਵਾਲੇ ਬਾਗ 'ਚ ਅਟੈਕ ਹੋਇਆ ਸੀ, ਜਿਹੜੇ ਉੱਥੋਂ ਦੇ ਜਿਹੜੇ ਸਾਰੇ ਲੋਕ ਸੀ, ਉਹਨਾਂ ਨੇ ਖੂਹ 'ਚ ਛਾਲ ਮਾਰਤੀ ਸੀ, ਉਹ ਦੇਖਾਂਗੇ। ਤੇ ਖੂਹ ਇੱਧਰ। ਦੋਵੇਂ ਮਗਰ ਨੂੰ। ਹੁਣ ਅਸੀਂ ਪਹਿਲਾਂ ਦੇਖਾਂਗੇ ਖੂਹ।
मोबाइल होता ना, मैंने अपना
ਗੁਰਵਾਨ, ਅੱਗੇ ਆ ਜਾਓ, ਰੀਤ, ਦੋਨੋਂ ਦੋਨੋਂ ਤੁਸੀਂ। ਇਹ ਹੈ ਜੀ ਸਾਹਮਣੇ ਜਿਹੜਾ ਖੂਹ, ਜਿੱਥੇ ਜਦੋਂ 1313 ਵਿਸਾਖੀ ਵਾਲੇ ਦਿਨ ਜਿੱਥੇ ਖੂਨੀ ਸਾਕਾ ਜਿਹਨੂੰ ਕਿਹਾ ਜਾਂਦਾ, ਜਿੱਥੋਂ ਲੋਕਾਂ ਨੇ ਸੋ ਬਾਕੀ ਦਾ ਵਲੌਗ ਤੁਹਾਨੂੰ ਬਾਅਦ ਵਿੱਚ ਦਿਖਾਵਾਂਗੇ। ਸੋ ਜੱਸ ਅੰਮ੍ਰਿਤਸਰੀਆ ਆ ਜੀ ਖੂਹ।
ਐਕਦ ਤੁਮਚੀ ਸਟੋਰੀ ऐकायचं आणि काही दुसरं बनवायचं.
ਅੱਗੇ।
कोणी ऐकत नाही. इतिहास लिहिलाय
ਇੰਨਾ ਵੱਡਾ ਖੂਹ।
ਇੱਥੇ ਲਿਖਿਆ ਵੀ ਹੋਇਆ, ਕਿਰਪਾ ਕਰਕੇ ਅੰਦਰ ਪੈਸੇ ਨਾ ਸੁੱਟੋ। ਸੋ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਜੱਸ ਅੰਮ੍ਰਿਤਸਰੀਆ, ਤੇ ਤੁਹਾਨੂੰ ਵਲੌਗ ਅਸੀਂ ਵਿਖਾਉਂਦੇ ਰਵਾਂਗੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।